ਲਓ ਜੀ, ਫੈਸਲਾਬਾਦ ਦੇ ਵਿੱਚ ਤੁਸੀਂ ਹੁਣ ਫੈਸਲਾ ਕਰ ਲਓ ਵੀ ਅਸੀਂ ਕੌਣ ਆ।
ਨਾਲ ਪਲਾਸਟਿਕ ਦੇ ਤੰਬੂ ਜੇ ਹਟਾ ਦੇਣੇ ਇਹਨਾਂ ਨੇ ਤੇ ਇੱਥੇ ਜਹਾਜ਼ ਨੂੰ ਆਪਾਂ ਲੈਂਡ ਕਰਾ ਸਕਦੇ ਆਂ। ਇਹ ਗੱਲਬਾਤ ਹੈ ਜੀ ਪਾਕਿਸਤਾਨ ਦੀ।
ਬਿਲਕੁਲ ਸਹੀ। 2 ਘੰਟੇ ਦਾ ਸਫ਼ਰ ਹੈ ਜੀ?
ਜੀ ਜੀ, ਇਨਸ਼ਾਅੱਲਾ।
2 ਘੰਟੇ ਦਾ। ਤੇ ਕਿੰਨੇ ਕਿਲੋਮੀਟਰ ਆ ਇਹ? ਹੈਗਾ 90-100?
ਜ਼ਿਆਦਾ ਹੀ।
ਜ਼ਿਆਦੇ ਆ। ਤੇ ਡੈਵੋ ਇਹ ਵੱਡੇ ਹਾਈਵੇ ਤੇ ਜਾਂਦੀ ਹੈ?
ਹਾਂ, ਮੇਨ ਮੋਟਰਵੇ।
ਮੇਨ ਮੋਟਰਵੇ ਤੇ। ਤੇ ਹਮਜ਼ਾ ਬਹਿ ਗਿਆ ਟੈਂਪੂ 'ਚ।
ਲਓ ਜੀ, ਅਸੀਂ ਪਹੁੰਚ ਚੁੱਕੇ ਆ ਇਸਲਾਮਾਬਾਦ ਦੇ ਖੂਬਸੂਰਤ ਜਿਹੇ ਏਰੀਏ ਦੇ ਵਿੱਚ, ਜਿਹਨੂੰ ਕਹਿੰਦੇ ਆ E11/3। ਲਓ ਵੀ, ਚੈੱਕ करें ये इतना हम दो जानों ने खाना है।
ਲੋ ਜੀ, ਚਸਕਾ।
ਖਾਓ।
ਚਸਕਾ।
ਲਓ ਜੀ, ਇੱਕ ਹਫਤਾ ਲਾ ਲਿਆ ਪਾਕਿਸਤਾਨ ਦੇ ਵਿੱਚ, ਹੁਣ ਆ ਗਿਆ ਜਾਣ ਦਾ ਟਾਈਮ ਇਹਨਾਂ ਦਾ, ਮੇਰਾ ਨਹੀਂ, ਮੈਂ ਹਜੇ ਇੱਥੇ ਹੀ ਆ। हम अभी यहीं हैं। ਮੰਮੀ ਹੁਣੇ ਚਲੇ ਉਹਦੇ ਸਾਹਮਣੇ, ਚੱਕੋ ਸਾਹਮਣੇ ਉੱਥੇ। ਅਸੀਂ ਇੱਥੇ ਹੀ ਆ ਭਾਈ ਹਜੇ। ਮੈਂ ਇੱਥੇ ਰਹੂੰਗਾ 4 ਦਿਨ ਤੇ ਫੇਰ ਮੈਂ ਜਾਊਂਗਾ ਅਫਗਾਨਿਸਤਾਨ।
ਤੇ ਮੇਰੇ ਸੋਹਣੇ ਜਿਹੇ ਪੁੱਤ ਨੂੰ ਪੂਰੀ ਸਪੋਰਟ ਕਰਨੀ ਹੈ।
ਯੈਸ।
ਹਾਂ, ਪੂਰੀ ਸਪੋਰਟ ਕਰਨੀ ਹੈ।
ਆ ਬੈਠੀ ਮੇਰੀ ਭੂਆ।
ਹਿੰਦੂ ਪਾਕਿਸਤਾਨ ਦੋਨੇ ਸੇਮ ਆ।
ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਜਿੰਦਾਬਾਦ।
ਪਾਕਿਸਤਾਨ ਵੀ ਜਿੰਦਾਬਾਦ ਤੇ
ਸਾਰੀਆਂ ਕੰਟਰੀਆਂ ਜਿੰਦਾਬਾਦ।
ਹਾਂ।
ਸਾਰੇ ਸਾਰੇ ਘੈਂਟ।
ਸਾਰੇ ਘੈਂਟ।
ਸਾਰੇ ਖੁਸ਼ ਰਹਿਣ।
ਸਾਰੇ ਧਰਮ ਉੱਤਮ ਆ।
ਹਾਂ।
ਸਾਰਿਆਂ ਦਾ ਸਤਿਕਾਰ ਆ।
ਲੋ ਭਾਜੀ, ਅਸੀਂ ਜਾ ਰਹੇ ਆਂ, ਰੱਬ ਰਾਖਾ ਇਹਨਾਂ ਨਾਲ, ਫਿਰ ਪਤਾ ਨਹੀਂ ਕਦੋਂ ਮਿਲਣਾ ਆਪਣੇ ਵੀਰਾਂ ਨਾਲ। ਇੱਕ ਵਲੋਗ ਇਹਨਾਂ ਦਾ ਰਾਤੀ ਮੈਂ ਵੇਖ ਲਿਆ, ਵਕਾਰ ਭਿੰਡਰ ਵਾਲਾ।
ਵਕਾਰ ਭਿੰਡਰ ਵਾਲਾ ਵੇਖ ਲਿਆ।
ਉਹ ਵੇਖ ਲਿਆ, ਹੁਣ ਬਾਕੀ ਵੇਖਨੇ ਮੰਮੀ ਡੈਡੀ ਨੂੰ ਮਿਲ ਲਓ।
ਸਬਸਕ੍ਰਾਈਬ ਕਰਨੇ ਆ, ਓਕੇ?
ਟੈਨਸ਼ਨ ਨਾ ਲਓ।
ਚਲੋ ਬਾਏ, ਦੁਬਾਰੇ ਬਾਏ। ਪਹਿਲਾਂ ਕਰਦੇ ਸੀ, ਫੇਰ ਦੁਬਾਰੇ ਬਾਏ।
ਤੂੰ ਅੜਕ ਕੇ ਗਿਆ ਸੀ ਨਾ ਪੁੱਤ, ਤੈਨੂੰ ਪਤਾ ਤੂੰ ਅੜਕਿਆ ਸੀ।
ਦੁਬਾਰੇ ਬਾਏ।
ਹਾਂ, ਦੁਬਾਰੇ ਬਾਏ।
ਲਓ ਵੀ, ਚੱਲੀਆਂ ਸੰਗਤਾਂ ਸਾਡੀਆਂ। Bye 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 bye. ਲਓ ਜੀ, ਆਪਾਂ ਰੈਡੀ ਆ ਅਗਲੇ ਸਫ਼ਰ ਦੇ ਵਾਸਤੇ। ਬਲੈਸ ਮੀ। ਹਾਂ ਹਾਂ, ਚਲੋ ਦੋ ਛਿੱਕਾਂ ਆਈਆਂ, ਦੋ ਛਿੱਕਾਂ ਚੰਗੀਆਂ ਹੁੰਦੀਆਂ। ਹਾਂਜੀ, ਆਪਾਂ ਰੈਡੀ ਆ ਅਗਲੇ ਸਫ਼ਰ ਵਾਸਤੇ। ਹੋਟਲ ਚੋਂ ਕਰਨ ਲੱਗੇ ਆ ਚੈੱਕ ਆਊਟ। ਮੰਮੀ ਹੁਣੇ ਚਲੇ ਗਏ ਸੀਗੇ ਇੱਥੋਂ ਤੇ ਉਹਨਾਂ ਦਾ ਫੋਨ ਆ ਗਿਆ, ਉਹ ਇੰਡੀਆ ਵਾਲੇ ਬਾਰਡਰ ਤੇ ਪਹੁੰਚ ਚੁੱਕੇ ਆ ਤੇ ਇੰਡੀਅਨ ਇਮੀਗ੍ਰੇਸ਼ਨ ਕਰਨਗੇ ਤੇ ਫਿਰ ਵਾਪਸ ਮੋਗੇ ਚਲੇ ਜਾਣਗੇ। ਇੱਕ ਮਹੀਨਾ ਰਹਿਣਗੇ ਮੋਗਾ ਤੇ ਆਪਾਂ ਤਕਰੀਬਨ 45 ਦਿਨ, 40 ਦਿਨ ਆਈਂ ਟੂਰਾਂ ਤੇ ਰਹਿਣਾ, ਅਗਲੀ ਅਗਲੀ ਕੰਟਰੀ ਵੇਖੀ ਜਾਣੀ ਆ। ਹੁਣ ਸਾਰਿਆਂ ਨਾਲੋਂ ਵੱਡਾ ਇਮਤਿਹਾਨ ਹੋਣਾ ਆਪਣਾ, because ਮੈਂ ਸੋਲੋ ਕਰ ਰਿਹਾ ਹੁਣ ਸਾਰਾ ਟ੍ਰਿਪ। ਪਹਿਲਾਂ 10 ਦਿਨ ਸੋਲੋ ਰਿਹਾ ਸੀ, ਹੁਣ ਤਕਰੀਬਨ 40-45 ਦਿਨ ਸੋਲੋ ਰਹਿਣਾ, ਇਕੱਲੇ ਨੇ ਰਹਿਣਾ। ਤੇ ਆ ਦੋ ਝੋਲੇ, ਮੈਂ ਸੋਚਿਆ ਸੀ ਇੱਕ ਬੈਗ ਕਰਾਂ, ਫਿਰ ਫੇਰ ਦੋ ਹੋ ਗਏ। ਦੋ ਬੈਗਾਂ ਤੋਂ ਬਿਨਾਂ ਮੇਰਾ ਨਹੀਂ ਸਰਨਾ।
ਤੇ ਹੁਣ ਨਿਕਲਣ ਲੱਗਿਆ ਹੋਟਲ ਦੇ ਵਿੱਚੋਂ, ਟਾਈਮ ਹੋ ਗਿਆ 11:35 ਤੇ ਲੇਟ ਹੋ ਗਿਆ ਥੋੜਾ ਜਿਹਾ। ਤਿਆਰ ਤਿਉਰ ਹੁੰਦਾ, ਦਾੜੀ ਦੂੜੀ ਸਹੀ ਕਰਦਾ। ਆਹ ਦਾੜੀ ਵੇਖੋ, ਸਿੰਘ ਦੀ ਮਾਰਦੀ ਸ਼ਾਈਨਾਂ, ਚਮਕਾਂ ਮਾਰ ਰਹੀ ਆ। ਚਲੋ ਬਾਹਰ ਮਿਲਦੇ ਆ ਚੱਲ ਕੇ, ਟੈਕਸੀ ਕਰਨੀ ਆ ਬੁੱਕ। ਆ ਮੇਰੇ ਵੀਰਾਂ ਨਾਲ ਮੈਂ ਹੁਣੇ ਖਿਚਾਈ ਫੋਟੋ ਤੇ ਇਹਨਾਂ ਨੂੰ ਬਾਏ ਬਾਏ। ਤੁਸੀਂ ਬਾਏ ਕਰ ਦਿਓ ਸਾਨੂੰ। ਖੁਦਾ ਨੂੰ ਕਹੋ, ਅੱਲਾ ਨੂੰ ਕਹੋ ਵੀ ਮੇਰਾ ਟ੍ਰਿਪ ਵਧੀਆ ਰਵੇ।
इंशाअल्लाह, इंशाअल्लाह, अल्लाह।
ਬੋਲੋ।
बोल ना।
ਸ਼ਰਮ ਆ ਰਹੀ ਹੈ, ਬਾਈ ਸੰਗ ਗਿਆ।
इंशाअल्लाह आपका ट्रिप अल्लाह ताला से दुआ करते हैं, अच्छा रहेगा ट्रिप।
ਸ਼ੁਕਰੀਆ ਜੀ।
फिर मुलाकात होगी।
ਹਾਂ, ਫਿਰ ਮੁਲਾਕਾਤ ਹੋਗੀ ਜੀ। ਲੋ ਵੀ ਬੱਸ ਅੱਡੇ ਪਹੁੰਚ ਚੁੱਕਿਆ ਮੈਂ ਤੇ ਮੇਰੀ ਬੱਸ ਸਿਰਫ 5 ਮਿੰਟਾਂ 'ਚ ਆ ਤੇ ਮੈਂ ਪੁੱਛਦਾ ਇੱਥੋਂ ਕਿਹੜੀ ਜਾਣੀ ਆ ਤੇ ਭੱਜੀਏ ਆਪਾਂ, ਚੱਲੇ ਆ ਫੈਸਲਾਬਾਦ ਨੂੰ। ਲੋ ਜੀ, ਲਾਹੌਰ ਬੱਸ ਅੱਡੇ ਤੋਂ ਆਪਾਂ ਤੁਰ ਚੁੱਕੇ ਆ ਤੇ ਚੱਲੇ ਆ ਫੈਸਲਾਬਾਦ। ਫੈਸਲਾਬਾਦ ਆਪਣਾ ਦੋਸਤ ਰਹਿੰਦਾ, ਉਹਨੂੰ ਮਿਲਾਂਗੇ। ਤੇ ਆਹ ਜਿਹੜੀ ਟਿਕਟ ਆ, ਇਹ ਮੈਂ ਬਾਏ ਕੀਤੀ ਆ ਇੱਥੋਂ ਦੇ 1210 ਰੁਪਏ ਦੀ, ਇੰਡੀਆ ਦੇ ਤਕਰੀਬਨ 400 ਰੁਪਏ ਬਣ ਗਏ। ਤੇ ਸਫ਼ਰ ਹੋਣ ਵਾਲਾ ਸਾਡਾ 2 ਘੰਟੇ ਦਾ। ਬਿਲਕੁਲ ਸਹੀ, 2 ਘੰਟੇ ਦਾ ਸਫ਼ਰ ਹੈ ਜੀ?
ਜੀ ਜੀ, ਇਨਸ਼ਾਅੱਲਾ।
2 ਘੰਟੇ ਦਾ। ਤੇ ਕਿੰਨੇ ਕਿਲੋਮੀਟਰ ਆ ਇਹ? ਹੈਗਾ 90, 100?
ਜ਼ਿਆਦਾ ਹੀ ਜੀ।
ਜ਼ਿਆਦੇ ਆ। ਤੇ ਡੈਵੋ ਇਹ ਵੱਡੇ ਹਾਈਵੇ ਤੇ ਜਾਂਦੀ ਹੈ?
ਹਾਂ, ਮੇਨ ਮੋਟਰਵੇ।
ਮੇਨ ਮੋਟਰਵੇ ਤੇ। ਫਿਰ ਤਾਂ ਉਡਾਈ ਲਈ ਜਾਊਗਾ ਬਾਈ 100 ਤੇ, 110 ਤੇ।
110।
110 ਦੀ ਸਪੀਡ ਆ। ਠੀਕ ਹੈ ਜੀ।
ਮੈਕਸੀਮਮ 110।
ਤੁਹਾਡਾ ਨਾਮ ਕੀ ਹੈ ਜੀ? ਦੱਸ।
ਮੁਹੰਮਦ ਯਾਸੀਨ।
ਮੁਹੰਮਦ ਯਾਸੀ।
ਯਾਸੀਨ।
ਯਾਸੀਨ। ਯਾਸੀਨ ਜੀ, ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਸ਼ੁਕਰੀਆ।
ਇਹ ਰੱਬ ਨੇ ਸੀਟਾਂ ਮਿਲਾਈਆਂ ਹੁੰਦੀਆਂ।
ਬਿਲਕੁਲ।
ਤੇ ਸਾਡੀ ਬਾਈ ਜੀ ਹੁਣਾਂ ਨਾਲ ਮਿਲਾਈ ਆ।
ਤੁਸੀਂ ਲੰਘੇ ਹੋ ਨਾ।
ਹਾਂਜੀ।
ਮੈਂ ਉਸੇ ਸੋਚਣਾ ਕਿ ਭਾਈ ਹੋਰਾਂ ਨੂੰ ਕਹਿਣਾ ਵੀ ਇੱਥੇ ਮੇਰੇ ਲਾਗੇ ਹੀ ਬਹਿ ਜਾਓ।
ਉਹ ਵੇਖ ਲਓ ਫਿਰ, ਬਹਿਣਾ ਹੀ ਤੁਹਾਡੇ ਲਾਗੇ ਸੀ। ਮੇਰੀ 8 ਨੰਬਰ ਸੀਟ ਸੀ, ਮੈਂ ਪਿੱਛੇ ਨਿਕਲ ਗਿਆ ਵੇਖਦਾ ਵੇਖਦਾ। ਮੇਰਾ ਧਿਆਨ ਬੱਸ ਵੇਖਣ 'ਚ ਵੀ ਬੱਸ ਕਿੱਦਾਂ ਦੀ ਹੈ, ਮੈਂ ਅੱਗੇ ਨਿਕਲ ਗਿਆ। ਚਲੋ ਜੀ।
ਬੱਸਾਂ ਡੈਵੋ ਕਮਾਲ ਹੈ।
ਹਾਂਜੀ। ਇਹ ਚੈੱਕ ਕਰੋ ਜੀ, ਇੱਥੋਂ ਦੇ ਸਪੈਸ਼ਲ ਹਾਈਵੇ ਦੇ ਵਿਚਾਲੇ ਜਿਹੜੀ ਆ ਰੈੱਡ ਪੱਟੀ ਲੱਗੀ ਹੋਈ ਆ, ਇਹ ਲਾਈ ਹੋਈ ਆ ਇਹਨਾਂ ਨੇ ਤਾਂ ਕਰਕੇ ਕਿਉਂਕਿ ਇਹ ਹਾਈਵੇ ਨੂੰ ਯੂਜ਼ ਕਰਦੇ ਆ ਰਨਵੇ ਦੇ ਤੌਰ ਤੇ। ਜਦੋਂ ਕਿਤੇ ਐਮਰਜੈਂਸੀ ਆ ਜਾਂ ਲੋੜ ਆ, ਆਹ ਲਾਲ ਪਲਾਸਟਿਕ ਦੇ ਤੰਬੂ ਜਿਹੇ ਹਟਾ ਦੇਣੇ ਇਹਨਾਂ ਨੇ ਤੇ ਇੱਥੇ ਜਹਾਜ਼ ਨੂੰ ਆਪਾਂ ਲੈਂਡ ਕਰਾ ਸਕਦੇ ਆ। ਇਹ ਗੱਲਬਾਤ ਹੈ ਜੀ ਪਾਕਿਸਤਾਨ ਦੀ। ਤੇ ਮੈਂ ਆਪਦੇ ਮੁਲਕ ਨੂੰ ਮਾੜਾ ਨਹੀਂ ਕਹਿੰਦਾ, ਇੰਡੀਆ ਮੇਰਾ ਬਹੁਤ ਵਧੀਆ, I love India, ਪਰ ਮੈਂ ਇੰਡੀਆ ਦੀਆਂ ਸੜਕਾਂ ਨੂੰ ਜ਼ਰੂਰ ਮਾੜਾ ਕਹਿਣਾ, ਆਪਦੇ ਪੰਜਾਬ ਦੀਆਂ ਸੜਕਾਂ ਨੂੰ ਮਾੜਾ ਕਹਿਣਾ। ਇੱਧਰਲੀਆਂ ਮੈਨੂੰ ਵਧੀਆ ਲੱਗੀਆਂ ਤਾਂ ਕਹਿਣਾ, ਤੇ ਇੱਧਰਲੀਆਂ ਸੜਕਾਂ ਸੱਚੀ ਵਧੀਆ। ਇੱਥੋਂ ਦੀਆਂ ਟੋਲ ਰੋਡਸ ਬੈਸਟ, ਆਪਣੇ ਵਾਲਿਆਂ ਨੂੰ ਰੀਸਾਂ ਕਰਨੀਆਂ ਚਾਹੀਦੀਆਂ ਪਾਕਿਸਤਾਨ ਦੀਆਂ, ਤੇ ਕਰੋ ਤੁਸੀਂ, ਓਕੇ।
ਆ ਮੇਰਾ ਭਰਾ ਪਾਣੀ ਲੈ ਕੇ ਆਇਆ, ਮੈਂ ਇਹਨੂੰ ਕਿਹਾ ਚਾਹ ਚੂ ਲਿਆ, ਪਾਣੀ ਦਾ ਕੀ ਹੈ? ਕਹਿੰਦਾ ਕੰਪਨੀ ਜੋ ਕੁਝ ਦਊਗੀ ਉਹੀ ਦੇਣਾ, ਹਨਾ ਜੀ।
ਮੇਰੇ YouTube ਤੇ ਆਇਆ ਵੀਡੀਓ।
ਲਓ ਜੀ, ਚਾਹ ਆ ਗਈ ਆ ਤੇ ਚਾਹ ਪੀ ਕੇ ਤਾਂ ਚਾਹ ਚਾੜੀ ਜਾਂਦੀ ਆ। ਆਪਾਂ ਬੈਠੇ ਆ ਫੈਸਲਾਬਾਦ ਦੇ ਵਿੱਚ। ਇਹ ਵੀਰ ਜੀ, ਵੱਡੇ ਵੀਰ ਜੀ ਮੇਰੇ ਨਾਲ ਸੀਗੇ ਬੱਸ ਦੇ ਵਿੱਚ ਬੈਠੇ ਹੋਏ। ਸਾਡੀ ਸੀਟ ਸ਼ੇਅਰ ਸੀ, ਮੇਰਾ ਨੰਬਰ 8 ਸੀ ਤੇ ਇਹਨਾਂ ਦਾ 9 ਸੀ।
7 ਸੀ, 7 ਸੀ।
ਤੁਹਾਡਾ 7 ਸੀ? 7 ਤੇ 8। ਤੇ ਇੱਧਰ ਇਹ ਵੀਰ ਜੀ, ਦੱਸ ਦਿਓ ਆਪਦੇ ਬਾਰੇ।
ਹਾਂਜੀ ਇੰਡੀਆ ਵਾਲੇ ਭਰਾਵੋ, ਮੇਰਾ ਨਾਮ ਨਜਮ ਹੈ ਤੇ YouTube ਤੇ ਵੀ ਚੈਨਲ ਵੀ ਹੈ ਆਪਣਾ। ਵੀਰ ਜੀ ਉੱਥੇ ਮਿਲੇ ਨੇ ਤੇ ਮੈਂ ਇੰਡੀਆ ਤੋਂ ਵੀਰ ਆਪਣਾ ਆਇਆ ਤੇ ਇਹਨਾਂ ਨਾਲ ਕੋਈ ਗੱਪਸ਼ਪ ਹੋ ਜਾਵੇ। ਤੇ ਹੁਣ ਅਸੀਂ ਫੈਸਲਾਬਾਦ ਡੇਵੋ ਟਰਮੀਨਲ ਦੇ ਕੋਲ ਕੁਏਟਾ ਹੋਟਲ ਤੇ ਬੈਠੇ ਹਾਂ ਤੇ ਚਾਹ ਸ਼ਾਹ ਪੀ ਰਹੇ ਹਾਂ।
ਚਾਹ ਸ਼ਾਹ ਚੱਲ ਰਹੀ ਹੈ ਜੀ, ਚਾਹ ਸ਼ਾਹ। ਲਓ ਜੀ, ਫੈਸਲਾਬਾਦ ਦੇ ਵਿੱਚ ਤੁਸੀਂ ਹੁਣ ਫੈਸਲਾ ਕਰ ਲਓ ਵੀ ਇਹੀ ਕੌਣ ਹੈ। ਟ੍ਰਿਪਲਿੰਗ ਇਨ ਫੈਸਲਾਬਾਦ। ਹੁਣ ਆ ਰਿਹਾ ਸਵਾਦ। ਹਾਂ, ਸਭ ਚੱਲਦਾ। ਲਓ ਜੀ, ਪਹੁੰਚ ਗਏ ਹਮਜ਼ਾ ਦੇ ਕੋਲੇ ਤੇ ਹਮਜ਼ਾ ਲੈ ਆਇਆ ਮੈਕਡੋਨਲਡ। ਕਹਿੰਦੇ ਜਿੱਥੇ ਕੰਮ ਕਰੀਦਾ ਉੱਥੇ ਹੀ ਖਵਾਉਣਾ ਤੈਨੂੰ, ਬਾਹਰੋਂ ਨਹੀਂ ਖਵਾਉਣਾ ਕਿਤੇ। ਤੇ ਆਹ ਮੀਲ ਆ ਗਈਆਂ ਸਾਡੀਆਂ ਦੋ ਤੇ ਇਹਨਾਂ ਦਾ ਮੈਕਡੋਨਲਡ ਵੀ ਰੂਫ ਟੌਪ ਆ, ਚੈੱਕ ਕਰੋ। ਹਮਜ਼ਾ ਜੀ, ਤੁਸੀਂ ਫੈਂਟਾ ਪੀਣਾ? ਹਾਏ ਫੈਂਟਾ ਲਵਰ। ਲਓ ਜੀ, ਮੈਂ ਤੇ ਹਮਜ਼ਾ ਬਹਿ ਗਿਆ ਟੈਂਪੂ 'ਚ। ਤੇ ਤੁਹਾਡੇ ਕੀ ਕਹਿੰਦੇ ਟੈਂਪੂ ਨੂੰ?
ਰਿਕਸ਼ਾ।
ਰਿਕਸ਼ਾ ਕਹਿੰਦੇ ਆ। ਓਕੇ, ਰਿਕਸ਼ੇ 'ਚ ਬਹਿ ਗਏ ਆ ਤੇ ਹੁਣ ਅਸੀਂ ਚੱਲੇ ਆ ਬੱਸ ਅੱਡੇ। ਇਹ ਐਕਸ਼ਨ ਤਾਂ ਹਵਾਈ ਜਹਾਜ਼ ਵਾਲਾ ਹੋ ਗਿਆ।
ਨਹੀਂ, ਆਪਾਂ ਮੋਟਰਵੇ ਥਾਣੀ ਜਾਣਾ ਨਾ।
ਮੋਟਰਵੇ, ਹਾਂ, ਮੋਟਰਵੇ ਵੀ ਇਹਨਾਂ ਦੇ ਬੜੇ ਵਧੀਆ। ਬਾਕੀ ਮੈਂ ਤਾਰੀਫਾਂ ਕੀਤੀਆਂ ਮੋਟਰਵੇ ਦੀਆਂ ਤੁਹਾਨੂੰ। ਲਓ ਜੀ, ਰਾਤ ਪੈ ਗਈ ਐ ਤੇ ਗੱਲਾਂ ਗੱਲਾਂ 'ਚ ਸਾਡੇ 10 ਵੱਜ ਜਾਣੇ ਆ ਪਹੁੰਚਦੇ ਹੋਏ ਇਸਲਾਮਾਬਾਦ। ਤੇ ਸਮਝ ਲਓ ਅਸੀਂ 1 ਘੰਟਾ ਤੇ 40 ਮਿੰਟ ਦੂਰ ਆ ਇਸਲਾਮਾਬਾਦ ਤੋਂ। ਤੇ ਇੱਥੇ ਰਾਹ 'ਚ ਰੈਸਟ ਏਰੀਆ ਤੇ ਰੁਕੇ ਸੀ, ਜਿਹੜੇ ਰੈਸਟ ਏਰੀਆ ਦੇ ਮੈਂ ਹਮੇਸ਼ਾ ਤਾਰੀਫਾਂ ਕਰਦਾ ਹੁਣਾ। ਵੇਖੋ ਕਿੱਡਾ ਸੋਹਣਾ ਰੈਸਟ ਏਰੀਆ ਇੱਥੇ। ਕੈਮਰਾ ਘੁਮਾਉਣਾ ਹੋਗੇ, ਵੇਟ ਕਰੋ। ਆ ਕਰੋ ਚੈੱਕ ਜੀ ਰੈਸਟ ਏਰੀਆ। ਮੈਨੂੰ ਤਾਂ ਉਬਾਸੀਆਂ ਆਈ ਜਾਂਦੀਆਂ, ਮੈਂ ਰਾਹ 'ਚ ਸੁੱਤਾ ਹੀ ਰਿਹਾ 2 ਘੰਟੇ। ਉਹ ਵਾਸ਼ਰੂਮ ਬਣੇ ਹੋਏ ਉੱਥੇ ਜਿੱਥੇ ਲਾਲ ਜਿਹਾ ਬੰਦਾ ਦੀਂਹਦਾ। ਤੇ ਐਡੇ ਵੱਡੇ ਰੈਸਟ ਏਰੀਆ ਜੀ, ਤੇ ਮੈਂ ਕਹਿੰਦਾ ਸਾਡੇ ਵੀ ਖੁੱਲਣ ਇਹੋ ਜਿਹੀਆਂ ਚੀਜ਼ਾਂ ਤੇ ਵਧੀਆ ਸੰਗਤ ਨੂੰ ਵਧੀਆ ਰਾਹ 'ਚ ਰੁਕਣਾ, ਕਿਸੇ ਨੂੰ ਨੀਂਦ ਆਉਂਦੀ ਆ, ਐ ਲਾ ਲਓ ਗੱਡੀ ਸਾਈਡ ਤੇ ਤੇ ਇੱਥੇ ਖੜੋ। ਚਲੋ ਬਾਕੀ ਠੀਕ ਆ, ਤੁਹਾਡੀ ਮਰਜ਼ੀ ਆ ਖੋਲ੍ਹਣਾ ਨਾ ਖੋਲ੍ਹਣਾ, ਹਨਾ। ਤੇ ਹੁਣ ਅਸੀਂ ਅੱਗੇ ਜਾ ਕੇ ਮਿਲਦੇ ਆ। ਹੁਣ ਨੀਂਦ ਥੋੜ੍ਹੀ ਜਿਹੀ ਹੋਰ ਪੂਰੀ ਕਰਦੇ ਆ, ਫਿਰ ਰਾਤ ਨੂੰ ਜਾਗਾਂਗੇ। ਕਹਿੰਦੇ ਇਸਲਾਮਾਬਾਦ ਵਧੀਆ ਨੱਚਣ ਗਾਉਣ ਵਾਲਾ ਸ਼ਹਿਰ ਆ ਤੇ ਆਪਾਂ ਫਿਰ ਨੱਚਣ ਗਾਉਣ ਵਾਲਾ ਵੀ ਸਿਸਟਮ ਕਰਾਂਗੇ ਅੱਜ। ਅੱਜ ਨਹੀਂ, ਕੱਲ੍ਹ ਕਰਾਂਗੇ। ਕਰਾਂਗੇ ਨਾ?
ਅੱਜ ਤਾਂ ਹਨੇਰਾ ਪੈ ਗਿਆ।
ਅੱਜ ਤਾਂ ਇੱਥੇ ਹੀ ਰਾਤ ਹੋ ਗਈ ਸਾਨੂੰ। ਲਓ ਭਾਈ ਜਾਨ, ਹਮ ਪਹੁੰਚ ਚੁੱਕੇ हैं ਰਾਵਲਪਿੰਡੀ।
ਇਸਲਾਮਾਬਾਦ। ਤੇ ਟਾਈਮ ਹੋ ਗਿਆ 9:50 ਤੇ ਸਾਡੀ ਟੈਕਸੀ ਆ ਚੁੱਕੀ ਆ। ਉਹ ਖੜੀ ਕਾਲੇ ਰੰਗ ਦੀ। ਕਾਲੀ ਗੱਡੀ ਵਿੱਚ, ਕਾਲੀ ਗੱਡੀ ਵਿੱਚ ਬੈਠਾ ਯਾਰ ਤੇਰਾ ਬਿੱਲੋ। ਇਹ ਨਹੀਂ ਗੀ, ਇਹ ਨਹੀਂ ਗੀ, ਇਹ ਨਹੀਂ ਗੀ, ਇਹ ਨਹੀਂ ਗੀ। ਗੱਡੀ ਰੋਂਗ ਹੈ। ਉਹ ਬਾਹਰ ਖੜੀ ਹੋਵੇ ਛੋਟੀ ਜਿਹੀ, ਉਹ ਹੋਣੀ ਆ। ਜਿਹੜੇ ਹਿਸਾਬ ਨਾਲ ਆਪਾਂ ਪੈਸੇ ਦੇਣੇ, ਉਹੀ ਲੱਗਦੀ ਆ। ਉਹ ਵਾਲੀ ਗੱਡੀ ਹੈ ਜੀ ਸਾਡੀ, ਉਹ ਖੜੀ ਛੋਟੀ ਜਿਹੀ ਨੈਨੋ। ਇਹੀ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਆ ਇਸਲਾਮਾਬਾਦ ਦੇ ਖੂਬਸੂਰਤ ਜਿਹੇ ਏਰੀਏ ਦੇ ਵਿੱਚ, ਜਿਹਨੂੰ ਕਹਿੰਦੇ ਆ E11/3। ਤੇ ਇਹਨਾਂ ਦੇ ਵਿੱਚ ਸਾਡਾ ਕੋਈ ਅਪਾਰਟਮੈਂਟ ਹੈ, ਗੱਲਬਾਤ ਕਰ ਰਹੇ ਆ। ਬਾਈ ਜੀ ਉਹਨਾਂ ਦਾ ਇੰਟਰਨੈਟ ਨਹੀਂ ਚੱਲ ਰਿਹਾ। ਚਲਾਓ ਬਾਈ ਜੀ, ਚਲਾਓ।
ਚੱਲੇਗਾ ਤਾਂ ਚਲਾਵਾਂਗੇ ਹੁਣ।
ਨਹੀਂ ਤਾਂ ਇੱਥੇ ਵਾਈਫਾਈ ਪੁੱਛ ਲੈਣੇ ਕਿਸੇ ਨੂੰ। ਭੂਤੀਆ ਬੰਗਲੇ 'ਚ ਰਹਿਣ ਆਏ ਆ ਅਸੀਂ, ਚੈਲੰਜ ਹੈ ਸਾਡਾ। ਬੱਤੀਆਂ ਜਗਾ ਦਿਓ ਬਈ। ਮੈਨੂੰ ਲੱਗਦਾ ਲਾਈਟ ਹੈ ਨਹੀਂ ਗੀ। ਗੈਸ ਦੀ ਸਮੈਲ ਆ ਰਹੀ ਹੈ ਨਾ।
ਨਹੀਂ, ਵੈਸੇ ਹੀ ਬੰਦ ਹੈ।
ਹੁਣ ਫੋਨ ਲਾਉਣ ਤੇ ਲਾਈਟ ਹੈ ਨਹੀਂ ਮਾਮਾ ਤੁਹਾਡੇ ਘਰੇ। लो भाई, चेक करें, ये इतना हम दो जनों ने खाना है।
ਲੋ ਜੀ, ਚਸਕਾ।
ਖਾਓ।
ਚਸਕਾ।
ਚਸਕਾ। ਚਲੋ ਹੁਣ ਖਾਈਏ ਛਕੀਏ।
ਬਹੁਤ ਟਾਈਮ ਹੋ ਗਿਆ।
ਫੂਡ ਆ ਗਿਆ ਜੀ। मिडल में रखें इसको। ओए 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 ओए।